ਹਾਂਜੀ, ਆਹ ਬਾਈ ਅੰਜੀਰ ਆ, ਆਹ ਲੱਗੇ ਹੋਏ ਨੇ ਪੱਤੇ ਪੱਤੇ ਤੇ ਇਹਦੇ ਅੰਜੀਰ ਲੱਗਦਾ।
ਠੀਕ ਹੈ ਜੀ।
ਤੇ ਨਿਊਟ੍ਰੀਸ਼ਨ ਵੈਲਿਊ ਇਹਦੀ ਬਹੁਤ ਹਾਈ ਹੁੰਦੀ ਆ।
ਠੀਕ ਹੈ ਜੀ।
ਡਰਾਈ ਅੰਜੀਰ ਜਿਹੜਾ ਹੈਗਾ, ਉਹ ਆਪਣਾ ਬਾਜ਼ਾਰਾਂ ਦੇ ਵਿੱਚ 800 ਤੋਂ ਲੈ ਕੇ 1000 ਰੁਪਏ ਕਿਲੋ 'ਚ ਵਿਕਦਾ।
ਠੀਕ ਹੈ ਜੀ। ਇਹਦਾ ਰੇਟ ਹੈ ਬਾਜ਼ਾਰ ਦਾ?
ਬਾਜ਼ਾਰ ਦਾ ਰੇਟ ਹੈ ਡਰਾਈ ਦਾ।
ਅੱਛਾ।
ਅਸੀਂ ਫਰੈਸ਼ ਵੇਚਦੇ ਹਾਂ ਇੱਥੋਂ।
ਅੱਛਾ ਜੀ।
50 ਰੁਪਏ ਕਿਲੋ, ਤੇ ਦੂਰੋਂ ਦੂਰੋਂ ਆ ਕੇ ਲੋਕ ਲੈ ਜਾਂਦੇ ਨੇ।
ਠੀਕ ਹੈ ਜੀ।
ਤੇ ਰਿਚ ਫੂਡ ਦੇ ਵਿੱਚ ਆਉਂਦਾ ਇਹ ਵੀ। ਆਹ ਆਪਣੀ ਜਿੰਨੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਚਾਰ ਤੋਂ ਪੰਜ ਵੈਰਾਈਟੀਆਂ ਲੱਗੀਆਂ ਹੋਈਆਂ ਨੇ।
ਅੱਛਾ ਜੀ।
ਅੰਜੀਰ ਦੀਆਂ।
ਅੱਛਾ, ਅੱਛਾ।
ਹਾਂਜੀ, ਕੋਈ ਰੈੱਡ ਕਲਰ 'ਚ ਹੈ, ਕੋਈ ਯੈਲੋ ਕਲਰ 'ਚ ਹੈ।
ਇਹਦੀਆਂ ਇੰਨੀਆਂ ਵੈਰਾਈਟੀਆਂ ਆਉਂਦੀਆਂ ਨੇ?
ਹਾਂ ਜੀ ਹਾਂ, ਚਾਰ ਪੰਜ ਵੈਰਾਈਟੀਆਂ ਇਹਦੀਆਂ ਆਉਂਦੀਆਂ ਨੇ। ਇਹ ਐਜ ਏ ਡੈਮੋ ਅਸੀਂ ਫਾਰਮ ਦੇ ਉੱਤੇ ਲਾਇਆ ਹੋਇਆ ਆਪਦਾ।
ਕਿਵੇਂ ਇਹ ਪੇਡੇ ਨੇ, ਇਹਨਾਂ ਦੀ ਕਿੰਨੀ ਏਜ ਆ ਬਾਈ ਸਾਰਿਆਂ ਦੀ ਵੀ?
ਇਹਨਾਂ ਦੀ 1.5 ਕੁ ਸਾਲ ਏਜ ਹੋ ਗਈ ਜੀ ਇਹ।
ਸਾਰਿਆਂ ਦੀ ਇਹ?
ਸਾਰਿਆਂ ਦੀ ਇਹ।
ਅੱਛਾ, ਕਿਵੇਂ ਆਹ ਬੂਟਿਆਂ ਦਾ ਆਕਾਰ ਥੋੜ੍ਹਾ ਛੋਟਾ, ਇੱਕ ਵੈਰਾਈਟੀ ਹੋਰ ਹੈ ਇਹ?
ਨਹੀਂ ਨਹੀਂ, ਇਹ ਅਸੀਂ ਇਹਦੀ ਕਟਿੰਗ ਨਹੀਂ ਕਰੀ ਸੀ ਇਹ ਬੂਟੇ ਦੀ। ਜਿਵੇਂ ਆਹ ਬੂਟਾ ਤੁਸੀਂ ਦੇਖ ਰਹੇ ਹੋ ਨਾ, ਇਹਦੀ ਅਸੀਂ ਨੇ ਕਟਿੰਗ ਨਹੀਂ ਕਰੀ ਸੀ, ਇਹਨਾਂ ਦੀ ਅਸੀਂ ਨੇ ਕਟਿੰਗ ਕਰਤੀ ਸੀ।
ਠੀਕ ਹੈ। ਠੀਕ ਹੈ।
ਉਹ ਸਰ ਨੇ ਦੇਖਣਾ ਹੁੰਦਾ ਵੀ ਕਿਹੜਾ ਬੂਟਾ ਕਿੰਨਾ ਕੁ ਫੈਲਦਾ।
ਇਹਦਾ ਪਕਾ ਵੀ ਅਲੱਗ ਲੱਗਦਾ ਬਾਈ, ਹਨਾ? ਆਹ ਦੇਖੋ ਕਿਵੇਂ ਕਾਲਾ ਹੋਇਆ ਪਿਆ ਇਹ।
ਹਾਂ ਜੀ, ਫਿਰ ਇਹਦਾ ਹਾਂ ਜੀ ਹਾਂ, ਪੱਕਿਆ ਪਿਆ ਪੂਰਾ ਇਹ।
ਪੱਕਿਆ ਪਿਆ ਕਿਵੇਂ ਆ ਦੇਖੋ।
ਤੇ ਮਿੱਠਾ ਬਹੁਤ ਹੁੰਦਾ ਇਹ, ਤੁਸੀਂ ਦੇਖੋ ਖਾ ਕੇ ਇਹ।
ਹੂੰ।
ਜਮੀ ਖੰਡ ਹੀ ਆ। ਖਾ ਕੇ ਦੇਖੋ ਤੁਸੀਂ।
ਬਿਲਕੁਲ।
ਇਹੋ ਜਿਹੀਆਂ ਵੈਰਾਈਟੀਆਂ ਆਪਾਂ ਜੇ ਘਰੇ ਲਾਵਾਂਗੇ ਬਾਈ, ਆਪਦੇ ਬੱਚਿਆਂ ਨੂੰ, ਆਪ ਆਪਾਂ ਖਾ ਸਕਦੇ ਹਾਂ।
ਕਿਵੇਂ ਇਹਦੀ ਪਨੀਰੀ ਹੈ ਵੀ ਵਗੈਰਾ ਬੂਟਾ ਇਹ ਵੀ ਮਿਲ ਜੂ ਆਪਣੇ
ਹਾਂ, ਇਹਦੇ ਬੂਟੇ ਆਪਣੇ ਲਵੇ ਮੌਜੂਦ ਨੇ, ਦੋ ਵੈਰਾਈਟੀਆਂ ਆਈਆਂ ਤੀਆਂ।
ਠੀਕ ਹੈ।
ਤੇ ਹੁਣ ਦੁਬਾਰੇ ਗੱਡੀ ਆਊਗੀ ਆਪਣੀ, ਉਹਦੇ ਵਿੱਚ ਸ਼ਾਇਦ ਤਿੰਨ ਵੈਰਾਈਟੀਆਂ ਆ ਜਾਣ।
ਇਹਦਾ ਸਹੀ ਆਕਾਰ ਕੀ ਹੈ ਵੀ ਕਿਵੇਂ ਮੰਨ ਕੇ ਚੱਲੋ, ਕਈ ਵਾਰ ਨਾ ਘਰਾਂ 'ਚ ਟੰਗੀਆਂ ਹੁੰਦੀਆਂ ਨੇ ਸ਼ਹਿਰਾਂ ਵਾਲੇ ਬੱਚੇ।
ਨਹੀਂ ਨਹੀਂ, ਇਹਨੂੰ ਤੁਸੀਂ ਚਾਹੇ ਗਮਲੇ 'ਚ ਲਾ ਲਓ।
ਅੱਛਾ।
ਇਹ ਕਟਿੰਗ ਤੇ ਨਿਰਭਰ ਕਰਦਾ ਤੁਹਾਡਾ।
ਅੱਛਾ।
ਜਦ ਦਸੰਬਰ ਦੇ ਵਿੱਚ ਇਹਦੇ ਪੱਤੇ ਝੜ ਗਏ।
ਠੀਕ ਹੈ।
ਠੀਕ ਹੈ ਜੀ, ਤੇ ਇਹਨੂੰ ਤੁਸੀਂ ਇੰਨਾ ਕੁ ਛੱਡ ਕੇ, ਫੁੱਟ ਕੁ ਛੱਡ ਕੇ ਇਹਨੂੰ ਸਾਰਾ ਕੱਟ ਦਿਓ।
ਅੱਛਾ।
ਬਸ।
ਉਦੋਂ ਬਾਅਦ ਦੁਬਾਰੇ ਆਪਣਾ ਆਪ ਫਿਰ
ਦੁਬਾਰੇ ਆਪਦਾ ਆਪ ਫੁੱਟੂਗਾ। ਹਰੇਕ ਸਾਲ ਇਹਨੂੰ ਫੁੱਟ ਕੁ ਛੱਡ ਕੇ ਸਾਰੀਆਂ ਜਿਹੜੀਆਂ ਟਾਹਣੀਆਂ ਕੱਟ ਦਿਓ।
ਮੰਨ ਕਿਵੇਂ ਆਪਾਂ ਤੂਤ ਦੀ ਕਟਾਈ ਕਰਦੇ ਹਾਂ।
ਹਾਂਜੀ ਹਾਂ।
ਉਹ ਹਿਸਾਬ ਹੈ ਇਹਦਾ?
ਹਾਂਜੀ ਹਾਂ।
ਵੀ ਕੋਈ ਕਿਵੇਂ ਆਹ ਦੇਖੋ, ਇਹਨੇ ਟਾਹਣੀਆਂ ਕੱਢ ਰਹੀਆਂ ਨੇ।
ਹਾਂਜੀ।
ਵੀ ਆਹ ਕੋਈ ਚੱਕਰ ਨਹੀਂ ਹੈਗਾ ਵੀ ਫਲ ਫੇਰ ਹੀ ਚ ਲੱਗਣਾਗਾ?
ਨਹੀਂ ਨਹੀਂ, ਤੁਸੀਂ ਦਸੰਬਰ 'ਚ ਕੱਟਣੀਆਂ ਨੇ ਇਹਦੀਆਂ ਟਾਹਣੀਆਂ।
ਅੱਛਾ।
ਹਾਂ ਜੀ, ਥੋੜ੍ਹਾ ਡਵਾਰਫ ਵੀ ਰਹੂਗਾ, ਥੋੜ੍ਹੀਆਂ ਨਵੀਆਂ ਟਾਹਣੀਆਂ ਵੀ ਕੱਢ ਲੂਗਾ ਤੇ ਫਲ ਵੀ ਤੁਹਾਡੇ ਜ਼ਿਆਦਾ ਆਊਗਾ।
ਠੀਕ ਹੈ।
ਕਟਿੰਗ ਨਾਲ।
ਤੇ ਇਹਦੀ ਪਨੀਰੀ ਫਿਰ ਆਪਣੇ ਲਵੋਂ ਕੀ ਰੇਟ ਰੂਟ ਚ ਪੈ ਜਾਂਦਾ ਇੱਕ
ਹਾਂ, ਬੂਟੇ ਨੇ ਜੀ ਸਾਡੇ ਲਵੇ 120 ਰੁਪਿਆਂ ਦਾ ਹੈ ਇੱਕ ਵੈਰਾਈਟੀ, ਇੱਕ ਮੈਨੂੰ ਲੱਗਦਾ 80 ਰੁਪਏ ਦੀ ਸੀ।
ਕਈ ਕਿਸਮਾਂ ਨੇ ਇਹ ਚ?
ਨਹੀਂ, ਦੋ ਵੈਰਾਈਟੀਆਂ ਨੇ ਸਾਡੇ ਲਵੇ।
ਅੱਛਾ।
ਡਾਇਨਾ ਤੇ ਆਪਣੀ ਪਿੰਕ ਬਰਾਜ਼ੀਲ।
ਇਹਨਾਂ ਦਾ ਫਰਕ